ਜੋ ਹੁੰਦਾ ਕਰ ਲਵੇ।
ਅੱਜ
ਪਟਾਕੇ ਲਾਉਂਗਾ ਜਾ ਕੇ ਮੈਂ। ਸਾਡਾ ਵਕੀਲ ਐਡਵੋਕੇਟ ਗਗਨ, ਉਹ ਇੱਥੇ ਕਚਹਿਰੀ 'ਚ ਬੈਠ ਕੇ 2 ਸਾਲ ਲੱਗ ਗਏ ਉਹਨੂੰ ਇਨਸਾਫ ਲੈਣ ਨੂੰ। ਤੁਹਾਡੀ ਧੀ ਨੂੰ, ਤੁਹਾਡੀ ਭੈਣ ਨੂੰ ਕਿਸੇ ਨੇ ਗਾਲ ਕੱਢੀ ਹੋਵੇ, ਉਹਨੂੰ ਲਿਖਿਆ ਹੋਵੇ ਕਿਸੇ ਨਾਲ ਰਿਲੇਸ਼ਨ ਉਹਨੇ, ਤੁਸੀਂ ਬਾਈ ਰੋਜ਼ ਮਰੋਗੇ, ਰੋਜ਼ ਮਰੋਗੇ ਵੀ ਇਹੋ ਜੀ ਪੱਤਰਕਾਰੀ ਦਾ ਕੀ ਫਾਇਦਾ?
ਹਨੀ, ਹੁਣ ਕੁਝ ਦਿਨ
ਮੈਂ ਪਟਾਕੇ ਚਲਾਉਂਗਾ, ਮੇਰੇ ਤੇ ਕੁਝ ਵੀ ਹੋ ਜਾਵੇ।
ਹਨੀ, ਕੁਝ ਦਿਨ
ਇੰਨੇ ਬੰਦੇ ਆਪ ਮੁਹਾਰੇ ਆਏ ਨੇ, ਇੰਨੇ ਬੰਦੇ, ਇੰਨੇ ਬੰਦੇ ਆਪ ਮੁਹਾਰੇ ਆਏ ਨੇ, ਇੰਨੇ ਬੰਦਿਆਂ ਨੂੰ ਇਹਨੇ ਵੀਡੀਓ ਬਣਵਾਈਆਂ ਨੇ। ਕੋਈ ਬੰਦਾ ਕਿਸੇ ਨੂੰ ਜਿੰਮ 'ਚ ਬੁਲਾ ਲੈਂਦਾ ਮੁੰਡੇ ਨੂੰ, ਠੀਕ ਆ, ਕਿਸੇ ਬੰਦੇ ਨੂੰ, ਕੁੜੀ ਨੂੰ ਜਿੰਮ 'ਚ ਬੁਲਾ ਲੈਂਦਾ। ਇਹ ਕੁੜੀ ਨੂੰ ਗੱਡੀਆਂ ਦੇ ਕੇ ਭੇਜਦੇ ਨੇ, ਗੱਡੀਆਂ, ਗੱਡੀਆਂ ਦੇ ਕੇ ਭੇਜਦੇ ਨੇ ਵੀ ਇਹ ਕੁੜੀ ਨੂੰ ਮੁੰਡਾ ਫਸਾਵੇ, ਉਹਦੀ ਵੀਡੀਓ ਬਣਾਵੇ, ਫਿਰ ਪੈਸੇ ਲਵੇ। ਇਹਨੂੰ ਸੇਠੀ ਕਿਉਂ ਗੰਦਾ ਲੱਗਦਾ? ਅੱਜ ਤੱਕ ਕਿਸੇ ਦੀ ਜੁਰਤ ਨਹੀਂ ਹੋਈ ਪ੍ਰਿੰਕਲ ਖਿਲਾਫ ਬੋਲਣ ਦੀ। ਪਹਿਲਾ ਬੰਦਾ, ਮੈਂ ਆਪਣਾ ਪਰਿਵਾਰ ਖਰਾਬ ਕਰ ਲਿਆ, ਪਰ ਮੈਂ ਇਹਦੇ ਖਿਲਾਫ ਬੋਲਣੋਂ ਨਹੀਂ ਹਟੂੰਗਾ, ਕਦੀ ਨਹੀਂ ਹਟੂੰਗਾ। ਇਹਨੇ ਯਾਰ ਮਾਰ, ਇਹਨੇ ਯਾਰ ਮਾਰ ਕੀਤੀ, ਗੱਡੀ 'ਚ ਬਿਠਾ ਬਿਠਾ ਕੇ, ਇਕੱਠੇ ਖਾਂਦੇ ਪੀਂਦੇ ਸੀ ਅਸੀਂ। ਇਹਨੇ ਸੀਪੀ ਸਾਹਿਬ ਨੂੰ ਵੀਡੀਓ ਪਾਈਆਂ।
ਹਨੀ, ਕੁਝ ਦਿਨ ਪਹਿਲਾਂ ਵੀ ਪ੍ਰਿੰਕਲ ਨੇ ਇੱਕ ਪਰਚਾ ਦਰਜ ਕਰਾਇਆ ਤੁਹਾਡੇ ਉੱਤੇ ਫੇਰ ਤੋਂ।
10 ਤਰੀਕ ਨੂੰ ਸਾਡੇ ਤੇ ਇੱਕ ਪਰਚਾ ਦਰਜ ਹੁੰਦਾ ਹੈ, ਮੇਰੇ ਤੇ, ਗਗਨ ਸਾਹਿਬ, ਐਡਵੋਕੇਟ ਗਗਨ ਤੇ, ਮੱਖੂ ਸਾਹਿਬ ਤੇ, ਇਹਦੇ ਸਾਲੇ ਤੇ, ਇਹਦੇ ਸਹੁਰੇ ਤੇ, ਠੀਕ ਆ। ਉਹ ਪਰਚਾ ਕੀ ਦਰਜ ਹੁੰਦਾ ਵੀ ਅਸੀਂ ਕਤਲ ਦੀ ਸਾਜ਼ਿਸ਼ ਰਚੀ ਆ। ਹੁਣ ਜਿਹੜਾ ਮੁੰਡਾ ਨਾ ਕੱਲ ਮੈਂ ਲੈ ਕੇ ਆਇਆ CA2 ਚ, ਜਾਬ ਭਾਜੀ ਨੂੰ ਦਿੱਤਾ, ਠੀਕ ਆ, ਉਹ ਮੁੰਡਾ ਪਤਾ ਕੌਣ ਆ? ਉਹ ਮੁੰਡਾ ਇੱਥੇ ਚੌੜੇ ਬਾਜ਼ਾਰ 20 ਸਾਲ ਤੋਂ ਜੁੱਤੀਆਂ ਦੀ ਦੁਕਾਨ ਤੇ ਲੱਗਿਆ ਹੋਇਆ। ਉਹਨੂੰ ਇਹਨੇ ਬਾਬਾ ਬਣਾਤਾ ਜਲੰਧਰ ਵਾਲਾ। ਅਸੀਂ ਘਰ ਛੱਡ ਛੱਡ ਕੇ ਭੱਜਦੇ ਆਂ, ਹਰੇਕ ਨੂੰ ਡਰ ਲੱਗਦਾ। ਮੈਨੂੰ 5 ਦਿਨ ਹੋ ਗਏ ਬਾਈ, ਮੇਰੇ ਕੋਲ 50 ਬੰਦਿਆਂ ਦਾ ਸਟਾਫ ਆ, ਮੇਰੇ ਕੋਲ 100 ਪਰਿਵਾਰ ਆ ਜਿਨ੍ਹਾਂ ਨਾਲ ਮੈਂ ਰਲਦਾ, ਪਰ ਇਹ ਬੰਦਾ ਮੁਰਦਾਬਾਦ ਰਹੂਗਾ ਤੇ ਆਖਰੀ ਸਾਹ ਰਹੂਗਾ ਨਾ, ਤਾਂ ਵੀ ਇਹਦਾ ਵਿਰੋਧ ਕਰੂੰਗਾ। ਕਿਉਂ? ਇਹ ਜਨਾਨੀਆਂ ਦਾ ਬਲੈਕਮੇਲਰ ਆ।